ਮੈਂ ਪੱਤਰਕਾਰ ਭਾਈਚਾਰੇ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸੱਚ ਦਾ ਸਾਥ ਦੇਣ ਦਾ ਪੂਰਾ ਉਪਰਾਲਾ ਕੀਤਾ, ਇਸ ਕਰਕੇ ਧੰਨਵਾਦੀ ਹਾਂ, ਜਿਹਦੇ ਨਾਲ ਕਰਕੇ ਇਹਨਾਂ ਨੂੰ ਸਭ ਚੀਜ਼ਾਂ ਦਾ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਵਿੱਚ ਜਿਸ ਤਰ੍ਹਾਂ ਕਿ ਮੈਂ ਇਹ ਕਹਾਂਗਾ ਕਿ ਲੋਕ ਰਾਜ ਨੂੰ ਚਲਾਉਣ ਵਾਸਤੇ ਚਾਰ ਥੰਮ ਜ਼ਰੂਰੀ ਨੇ, ਜਿਨ੍ਹਾਂ ਚੋਂ ਮੈਂ ਇਸ ਥੰਮ ਨੂੰ ਵੀ ਸਭ ਤੋਂ ਵੱਧ ਅਹਿਮੀਅਤ ਦਿੰਦਾ ਔਰ ਉਸ ਦੇ ਮੁਤਾਬਕ ਚਾਰੇ ਥੰਮ ਇਕੁਅਲ ਨੇ, ਚਾਹੇ ਉਹ ਪੱਤਰਕਾਰਤਾ ਹੈ, ਚਾਹੇ ਉਹ ਪੋਲਿਟਿਕਸ ਹੈ, ਚਾਹੇ ਉਹ ਲੀਗਲ ਫੈਕਲਟੀ ਹੈ, ਚਾਹੇ ਉਹ ਅਫਸਰਸ਼ਾਹੀ ਹੈ। ਪਰ ਅਫਸਰਸ਼ਾਹੀ ਜਿਹੜੀ ਹੈ ਉਹ ਹਮੇਸ਼ਾ ਸਿਆਸਤ ਦੇ ਅੰਦਰ ਰਹਿੰਦੀ ਹੈ ਔਰ ਇਹ ਦਬਾ ਲੈਂਦੇ ਨੇ। ਬਾਕੀ ਤਿੰਨੇ ਪਿੱਲਰ ਇੱਥੇ ਮੌਜੂਦ ਨੇ, ਅਹੁਦੇਦਾਰ ਪਾਰਟੀਆਂ ਦੇ ਮੌਜੂਦ ਨੇ ਔਰ ਵਕੀਲ ਫੈਕਲਟੀ ਮੌਜੂਦ ਹੈ, ਪੱਤਰਕਾਰਤਾ ਭਾਈਚਾਰਾ ਮੌਜੂਦ ਹੈ। ਹੁਣ ਮੈਂ ਸਭ ਤੋਂ ਪਹਿਲਾਂ ਹਾਈ ਕੋਰਟ ਨਾਲ ਸੰਬੰਧਿਤ, ਪਾਰਟੀ ਨਾਲ ਸੰਬੰਧਿਤ ਆਪਦੀ ਛੋਟੀ ਜਿਹੀ ਗੱਲ ਰੱਖਾਂਗਾ, ਸੰਖੇਪ ਚ ਰੱਖਣ ਦੀ ਕੋਸ਼ਿਸ਼ ਕਰਾਂਗਾ। ਫਸਟ ਆਫ ਆਲ, ਪਹਿਲੀ ਇੱਕ ਸਵਾਲ ਮੈਂ ਕਰਾਂਗਾ ਵੀ ਜਦੋਂ ਜਨਰਲ ਇਲੈਕਸ਼ਨ ਅਜਨਾਲੇ ਦੀ ਨਗਰ ਪੰਚਾਇਤ ਦੀ ਹੋਈ ਸੀ, ਉਦੋਂ ਆਮ ਆਦਮੀ ਪਾਰਟੀ ਦੇ ਕਿੰਨੇ ਕੌਂਸਲਰ ਜਿੱਤੇ ਸਨ? ਠੀਕ, ਉਸ ਤੋਂ ਬਾਅਦ ਦੇ ਵਿੱਚ ਇਹ ਨੈਚੁਰਲ ਹੈ ਕਿ ਇੱਕ ਦੋ ਮੌਕਾ ਪ੍ਰਸਤਾਂ ਨੇ ਪਾਰਟੀ ਚੇਂਜ ਕਰਕੇ ਉਧਰ ਗਏ, ਬਾਕੀਆਂ ਦੀਆਂ ਬਾਹਾਂ ਮਰੋੜੀਆਂ, ਲੱਤਾਂ ਨੂੰ ਰੱਸੇ ਪਾਏ, ਲਾਲਚ ਦੇ ਕੇ ਇਹ ਕਮੇਟੀ ਬਣਾਈ ਗਈ। ਠੀਕ, ਹੁਣ ਮੈਂ ਇੱਕ ਅੱਗੇ ਗੱਲ ਕਰਦਾ। ਸਭ ਤੋਂ ਪਹਿਲਾਂ ਵੀ ਪ੍ਰੋਸੀਜਰ ਕੀ ਚੱਲਿਆ ਉਹਦੇ ਵਿੱਚ। ਪ੍ਰਧਾਨ ਬਣਨ ਤੋਂ ਇਹਨਾਂ ਦੇ ਜਿਹੜਾ ਮੌਜੂਦਾ ਪ੍ਰਧਾਨ ਨੇ, ਸ਼੍ਰੀ ਕਹਿਣ ਨੂੰ ਜੀ ਤੇ ਨਹੀਂ ਕਰਦਾ, ਪਰ ਮੈਂ ਪਾਰਲੀਮੈਂਟ ਲੈਂਗੁਏਜ ਤੋਂ ਬਾਹਰ ਨਹੀਂ ਜਾਵਾਂਗਾ, ਜਿਹੜੇ ਪ੍ਰਧਾਨ ਬਣੇ ਨੇ ਢਿੱਲੋਂ ਸਾਹਿਬ, ਇਹਨਾਂ ਦੇ ਬਾਅਦ ਦੇ ਵਿੱਚ ਹੁਣ ਤੱਕ ਬਣਿਆ ਨੂੰ ਕਿੰਨਾ ਚਿਰ ਹੋ ਗਿਆ ਤੇ ਕਿੰਨੀਆਂ ਮੀਟਿੰਗਾਂ ਹੋਈਆਂ, ਇਹ ਸਾਰਾ ਹੀ ਸਮਝ ਚ ਆਉਂਦੀ ਆ ਵੀ ਇਹ ਟੋਟਲ ਇੱਕ ਸਾਲ ਦੇ ਵਿੱਚ ਦੋ ਤੋਂ ਵੱਧ ਮੀਟਿੰਗਾਂ ਨਹੀਂ ਕਰਾ ਸਕੇ, ਜਦ ਕਿ ਇੱਕ ਸਾਲ ਦੇ ਵਿੱਚ ਬਾਰਾਂ ਮੀਟਿੰਗਾਂ ਹੋਣੀਆਂ ਜ਼ਰੂਰੀ ਨੇ। ਜਦੋਂ ਸੱਤ ਅੱਠ ਸੱਤ ਸੱਤ ਅੱਠ ਤੇਈ ਨੂੰ ਇੱਕ ਮੀਟਿੰਗ ਸੱਦੀ, ਇਹਨਾਂ ਨੇ ਦੇਖਿਆ ਵੀ ਇਹ ਤੇ ਦਸ ਜਣੇ ਇਕੱਠੇ ਹੋ ਗਿਆ, ਜਿਨ੍ਹਾਂ ਚੋਂ ਅੱਠ ਅਸੀਂ ਉੱਥੇ ਮੌਜੂਦ ਸੀ। ਇਹਨਾਂ ਨੇ ਮੀਟਿੰਗ ਕੈਂਸਲ ਕਰਤੀ, ਸਾਰੇ ਪਹੁੰਚ ਗਏ, ਮ- ਭੱਜ ਗਏ ਉੱਥੋਂ ਸਟਾਫ, ਇੱਕ ਬੰਦਾ ਛੱਡ ਗਏ। ਅਸੀਂ ਉੱਥੇ ਇਹ ਫੈਸਲਾ ਕੀਤਾ ਵੀ ਜੇ ਪ੍ਰਧਾਨ ਕਮੇਟੀ ਨਹੀਂ ਚਲਾ ਸਕਦਾ, ਆਪਾਂ ਪ੍ਰਧਾਨ ਬਦਲੀਏ ਤੇ ਕਮੇਟੀ ਨੂੰ ਚਲਾਈਏ ਤਾਂ ਕਿ ਅਜਨਾਲੇ ਦੀ ਡਿਵੈਲਪਮੈਂਟ ਹੋ ਸਕੇ। ਅਸੀਂ ਸਾਰਿਆਂ ਨੇ ਇੱਕ ਦਰਖਾਸਤ, ਜਿਸ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਬੇਭਰੋਸਗੀ ਦਾ ਮਤਾ ਇਹਨਾਂ ਦੇ ਖਿਲਾਫ ਲਿਆ ਕੇ ਉੱਥੇ ਇੱਕ ਇਹਨਾਂ ਨੂੰ ਦਿੱਤਾ। ਉਹ ਦੇਣ ਤੋਂ ਬਾਅਦ ਦੇ ਵਿੱਚ ਅਸੀਂ ਵੇਟ ਕੀਤੀ, ਜੋ ਕਿ ਇਹਨਾਂ ਨੇ ਸਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਜਾਂ ਬਲਕਿ ਚਾਰ ਹਫ਼ਤੇ ਦੇ ਵਿੱਚ ਵਿੱਚ ਇਹ ਡਿਸਾਈਡ ਕਰਨਾ ਸੀ, ਇਹਨਾਂ ਨਹੀਂ ਕੀਤਾ। ਅਸੀਂ ਉੱਪਰ ਅਫਸਰਸ਼ਾਹੀ ਨੂੰ ਦਰਖਾਸਤਾਂ ਦਿੱਤੀਆਂ, ਜਿਸ ਦੇ ਵਿੱਚ ਅਸੀਂ ਜੋ ਸੰਬੰਧਿਤ ਚੀਜ਼ਾਂ ਚੱਲ ਰਹੀਆਂ ਨੇ ਉਹ ਕੀਤੀਆਂ, ਲਿਖੀਆਂ ਵੀ ਇੱਥੇ ਆਹ ਘਪਲੇ ਹੋ ਰਹੇ ਆ। ਉਹਦੇ ਵਿੱਚ ਦਸਾਂ ਕੌਂਸਲਰ ਸਾਹਿਬਾਨ ਦੇ ਦਸਤਖਤ ਮੋਹਰਾਂ ਸੀ, ਇਹ ਆ ਤੁਹਾਡੇ ਸਾਹਮਣੇ ਨੇ। ਉਹ ਅੱਠ ਜਗ੍ਹਾ ਅਸੀਂ ਬਾਏ ਰਜਿਸਟਰ ਰਜਿਸਟਰੀ ਭੇਜੀਆਂ, ਉਹਨਾਂ ਦੀਆਂ ਰਸੀਦਾਂ ਵੀ ਇੱਥੇ ਮੌਜੂਦ ਨੇ, ਇਹ ਫਾਈਲ ਦੇ ਨਾਲ ਲੱਗੀਆਂ ਨੇ। ਹਾਂ, ਇਹ ਨਾਲ ਨੇ ਜੀ। ਲੇਕਿਨ ਹੈਰਾਨੀ ਦੀ ਗੱਲ ਹੈ ਵੀ ਇਹਨਾਂ ਕੰਪਲੇਂਟਾਂ ਦੇ ਵਿੱਚ, ਜਿਹਦੇ ਵਿੱਚ ਸਾਨੂੰ ਸੱਦ ਕੇ ਬਿਆਨ ਦਰਜ ਕੀਤੇ ਜਾਣੇ ਸਨ, ਫੈਸਲਾ ਤੇ ਕੀ ਕਰਨਾ, ਅਜੇ ਤੱਕ ਸਾਡੇ ਬਿਆਨ ਵੀ ਨਹੀਂ ਲਏ। ਕੰਪਲੇਂਟ ਕਰਦਾ ਜਦ ਕਿ ਉਹਦੇ ਵਿੱਚ ਪੰਦਰਾਂ ਚੋਂ ਦਸ ਕੌਂਸਲਰ ਮੌਜੂਦ ਹੋਣ ਮੌਜੂਦਾ। ਆ ਹਾਲ ਜੇ ਅਫਸਰਸ਼ਾਹੀ। ਹੁਣ ਮੈਂ ਅੱਗੋਂ ਗੱਲ ਕਰਾਂਗਾ। ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਸਾਨੂੰ ਇੱਥੋਂ ਵੀ ਕੁਝ ਨਹੀਂ ਮਿਲਿਆ, ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਉਸ ਨੇ ਸਾਰੀਆਂ ਚੀਜ਼ਾਂ ਨੂੰ ਵਾਚ ਕੇ, ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਰੀਆਂ ਚੀਜ਼ਾਂ ਨੂੰ ਵਾਚ ਕੇ ਸਖਤ ਆਰਡਰ ਕੀਤਾ, ਮੈਂ ਕਹਾਂਗਾ, ਔਰ ਉਹ ਚੀਜ਼ ਨੂੰ ਮੰਨਿਆ ਜੋ ਅਸੀਂ ਕਿਹਾ, ਮੰਨ ਕੇ ਇਹ ਆਰਡਰ ਕੀਤਾ ਔਰ ਸਪੈਸੀਫਿਕਲੀ ਜਿਹਨੂੰ ਅਸੀਂ ਔਰਲ ਆਰਡਰ ਕਹਿੰਦੇ ਹਾਂ, ਉਹਦੇ ਵਿੱਚ ਮੈਂਸ਼ਨ ਕੀਤਾ ਵੀ ਆਹ ਤੁਹਾਡੇ ਇੱਥੇ ਚੱਲ ਰਿਹਾ। ਸੋ ਮੈਂ ਇਹ ਡਾਇਰੈਕਟ ਕਰਦਾ ਹਾਂ ਕਿ ਇਹ ਚਾਰ ਹਫ਼ਤੇ ਦੇ ਵਿੱਚ ਵਿੱਚ ਆਪਣਾ ਬਹੁਮਤ ਸਾਬਤ ਕਰੇ। ਟਿੱਚ ਨਹੀਂ ਜਾਣਿਆ ਅਗਲਿਆਂ ਨੇ। ਅਗਲੇ ਨੇ ਲੀਗਲ ਫੈਕਲਟੀ ਨੂੰ ਵੀ ਟਿੱਚ ਨਹੀਂ ਜਾਣਿਆ, ਮਾਨਯੋਗ ਹਾਈ ਕੋਰਟ ਨੂੰ ਟਿੱਚ ਨਹੀਂ ਜਾਣਿਆ, ਕੁਛ ਨਹੀਂ ਕੀਤਾ, ਪਰਵਾਹ ਹੀ ਨਹੀਂ। ਔਰ ਹੈਰਾਨੀ, ਬੰਦਿਆਂ ਨੂੰ ਪੂਰਾ ਕਰਨ ਲਈ ਹਰ ਹੀਲਾ ਹਰ ਵਸੀਲਾ ਵਰਤਿਆ ਗਿਆ। ਕਿਸੇ ਦੀ ਧੌਣ ਫੜ ਲਈ, ਕਿਸੇ ਦੇ ਗੋਡੇ, ਕਿਸੇ ਦੀ ਲੱਤ। ਉਹ ਸਮਾਂ ਲੰਘ ਗਿਆ। ਅਸੀਂ ਆਪਣਾ ਪ੍ਰੋਸੈਸ ਸ਼ੁਰੂ ਕਰ ਲਿਆ, ਕੋਈ ਮੰਨਿਆ ਨਹੀਂ, ਲੋਕ ਕੋਈ ਵੀ ਸਹਿਮਤ ਨਹੀਂ ਇਸ ਗੱਲ ਨਾਲ। ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣਾ ਵੇਟ ਕੀਤੀ, ਫਿਰ ਨੋਟਿਸ ਕੀਤਾ ਜੋ ਕਿ ਡਿਮਾਂਡ ਸੀਗੀ ਇਸ ਚੀਜ਼ ਦੀ। ਉਸ ਨੋਟਿਸ ਕਰਨ ਤੇ ਵੀ ਕੋਈ ਨਹੀਂ, ਸੈਕੰਡ ਨੋਟਿਸ ਕੀਤਾ, ਕੁਛ ਨਹੀਂ। ਫਿਰ ਹਾਰ ਕੇ ਅਸੀਂ ਕੰਟੈਂਪਟ ਪਾਉਣੀ ਸੀ, ਪਰ ਅਸੀਂ ਫਿਰ ਵੀ ਰਿਸਪੈਕਟ ਕਰਦੇ ਹੋਏ ਮੰਤਰੀ ਸਾਹਿਬ ਨੂੰ ਕਿਸੇ ਗੱਲ 'ਚ ਕੋਈ ਇਨਵੋਲਵ ਨਹੀਂ ਕੀਤਾ। ਪਰ ਮੈਨੂੰ ਇਸ ਗੱਲ ਦੀ ਵੀ ਹੈਰਾਨਗੀ ਆ, ਜਦੋਂ ਕੋਈ ਘਰ ਦਾ ਮੁਖੀ ਬਣ ਜਾਵੇ ਨਾ, ਭਰਾਵਾਂ 'ਚ ਸੌ ਕਲੇਸ਼ ਹੋਵੇ, ਘਰ ਦੇ ਮੁਖੀ ਦੀ ਇਹ ਡਿਊਟੀ ਹੁੰਦੀ ਆ ਵੀ ਸਾਰਿਆਂ ਦੇ ਬਾਰੇ 'ਚ ਪੁੱਛੇ, ਉਹਦੇ ਕੋਲ ਪੁੱਛੇ ਕੀ ਗੱਲ ਆ। ਲੇਕਿਨ ਕਿਸੇ ਨੇ ਇਸ ਮੁਨਾਸਬ ਨਹੀਂ ਸਮਝਿਆ। ਮੈਨੂੰ ਇੰਨੇ ਸੀਨੀਅਰ ਜਿਹੜਾ ਪੋਲੀਟੀਸ਼ੀਅਨ ਤੋਂ ਇਹ ਆਸ ਨਹੀਂ ਸੀ ਵੀ ਅਗਲੀ ਧਿਰ ਦੀ ਸੁਣਵਾਈ ਨਹੀਂ ਹੋਏਗੀ। ਬਿਲਕੁਲ ਹਾਰ ਗਏ ਤਾਂ ਅਸੀਂ ਹਾਈ ਕੋਰਟ ਗਏ, ਲੇਕਿਨ ਉਹਨਾਂ ਨੇ ਤਾਂ ਹਾਈ ਸਾਡੀ ਕੀ ਸੁਣੀ, ਹਾਈ ਕੋਰਟ ਦੀ ਵੀ ਨਹੀਂ ਸੁਣੀ। ਫਿਰ ਫਿਰ ਸਾਨੂੰ ਆਪਣੀ ਕੰਟੈਂਪਟ ਆਫ ਕੋਰਟ ਪਾਉਣੀ ਪਈ। ਜਿਹੜੀ ਕੰਟੈਂਪਟ ਆਫ ਕੋਰਟ ਪਾਈ ਆ, ਉਸ ਦੀ ਅਗਲੀ ਤਰੀਕ ਪੇਸ਼ੀ ਬਾਰਾਂ ਤਿੰਨ ਚੌਵੀ ਹੈ ਔਰ ਇਹਨਾਂ ਨੇ ਮੀਟਿੰਗ ਸੱਦ ਲਈ ਉਸੇ ਤਰ੍ਹਾਂ ਬਾਰਾਂ ਇੱਕ ਚੌਵੀ ਤੋਂ ਪਹਿਲਾਂ।
ਮੀਟਿੰਗ ਸੱਦ ਕੇ, ਜਿਹਦੇ ਵਿੱਚ ਮੰਤਰੀ ਸਾਹਿਬ ਖੁਦ ਹਾਜ਼ਰ ਹੋਏ, ਤੇ ਇਹ ਕਹਿ ਰਹੇ ਆ ਸੱਤ ਕਾਉਂਸਲਰ ਮੇਰੇ ਨਾਲ ਨੇ, ਉਹ ਕਿੱਦਾਂ ਬਿਠਾਏ ਆ, ਬੰਨ੍ਹ ਕੇ ਬਿਠਾਏ ਕਿੱਦਾਂ, I don't know about this. ਲੇਕਿਨ ਫਿਰ ਵੀ ਅੱਠ ਬਾਹਰ ਖੜੇ ਆ, ਉਹਨਾਂ ਦੇ ਗੇਟ ਵੱਜੇ, ਉਹਦੀ ਵੀਡੀਓ ਸਾਡੇ ਕੋਲ ਹੈ, ਅੰਦਰ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਔਰ ਦੂਸਰੀ ਗੱਲ, ਕੋਈ ਲੇਡੀਜ਼ ਪੁਲਿਸ ਨਹੀਂ ਸਾਡੇ ਅੱਠਾਂ ਦੇ ਵਿੱਚੋਂ। ਮੇਰੇ ਭਰਾਓ, ਦੱਸੋ ਕਿੰਨੀਆਂ ਲੇਡੀਜ਼ ਕਾਉਂਸਲਰ ਨੇ? ਤਿੰਨ ਲੇਡੀਜ਼ ਕਾਉਂਸਲਰ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਸੌਰੀ, ਚਾਰ ਨੇ ਜੀ, ਚਾਰ ਲੇਡੀਜ਼ ਕਾਉਂਸਲਰਸ ਨੇ। ਉਹਨਾਂ ਨੂੰ ਬਗੈਰ ਲੇਡੀਜ਼ ਪੁਲਿਸ ਤੋਂ ਧੱਕੇ ਮਾਰ ਕੇ ਬਾਹਰ ਕੱਢ ਕੇ ਗੇਟ ਬੰਦ ਕੀਤਾ ਗਿਆ। ਸ਼ਰਮ ਹੋਣੀ ਚਾਹੀਦੀ ਹੈ ਇਹਨਾਂ ਨੂੰ। ਔਰ ਉਹ ਕੰਟੈਂਪਟ ਆਫ ਕੋਰਟ ਦੀ ਬਾਰਾਂ ਤਰੀਕ ਹੈ। ਇਸ ਤੋਂ ਬਾਅਦ ਵਿੱਚ ਭਰਾਵਾਂ ਨਾਲ ਵਿਚਾਰ ਕਰਕੇ ਜੋ ਵੀ ਮਾਨਯੋਗ, ਕਿਉਂਕਿ ਹੁਣ ਸਾਨੂੰ ਸਿਰਫ ਔਰ ਸਿਰਫ ਚੌਥੇ ਪਿੱਲਰ ਤੇ ਇੱਕ ਆਸ ਹੈ ਕਿ ਸਾਨੂੰ ਇਨਸਾਫ ਮਿਲੇਗਾ, ਉਹਦੇ ਵੱਲ ਜਾਵਾਂਗੇ ਤੇ ਆਪਣੀ ਲੜਾਈ ਹਰ ਤਰੀਕੇ ਨਾਲ ਸਿਆਸੀ ਅਤੇ ਲੜਾਂਗੇ। ਅੱਜ ਤੇ ਹੈਰਾਨਗੀ ਦੀ ਗੱਲ ਇੱਕ ਹੋਰ ਕਹਾਂਗਾ, ਤੀਜਾ ਪਿੱਲਰ ਵੀ ਹਿਲਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਪੱਤਰਕਾਰਾਂ ਨੇ ਸੱਚਾਈ ਲਿਖੀ, ਉਹਨਾਂ ਨੇ ਉਹਨਾਂ ਨੂੰ ਧਮਕਾਉਣ ਦੀ ਖੁਦ ਮੰਤਰੀ ਸਾਹਿਬ ਨੇ ਆਪਣੇ ਫੋਨ ਤੋਂ ਕੀਤੀ ਹੈ, ਕੋਸ਼ਿਸ਼ ਕੀਤੀ ਨਹੀਂ, ਧਮਕਾਇਆ। ਉਹਨਾਂ ਦੀ ਉਹਨਾਂ ਕੋਲ ਰਿਕਾਰਡਿੰਗਸ ਹੈ ਔਰ ਸਾਰਾ ਕੁਝ ਉਹਨਾਂ ਦੇ ਕੋਲ ਹੈ। ਮੈਨੂੰ ਦੋ ਪੱਤਰਕਾਰਾਂ ਨੇ ਖੁਦ ਦਿਖਾਇਆ, ਇਸ ਗੱਲ ਦਾ ਮੈਂ ਐਫੀਡੇਵਿਟ ਦੇ ਸਕਦਾ। ਇੱਕ ਮਿੰਟ ਕੁਝ ਸੈਕਿੰਡ ਇੱਕ ਪੱਤਰਕਾਰ ਨਾਲ ਗੱਲ ਹੈ ਹੋਈ ਹੈ ਔਰ ਦੋ ਮਿੰਟ ਕੁਝ ਸੈਕਿੰਡ ਇੱਕ ਪੱਤਰਕਾਰ ਨਾਲ ਗੱਲ ਹੋਈ ਹੈ। ਮੈਂ ਇੰਨਾ ਕਹਿੰਦਾ ਆ, ਆਪਣੀ ਗੱਲ ਸਮਾਪਤ ਕਰਦਾ। ਬਹੁਤੀ ਲੰਬੀ ਵੀਡੀਓ ਕਰਨੀ ਮੁਸ਼ਕਲ ਹੋ ਜਾਏਗੀ, ਬਾਕੀ ਭਰਾਵਾਂ ਨੂੰ ਵੀ ਬੋਲਣ ਦਾ ਮੌਕਾ ਦੇਣਾ। ਧੰਨਵਾਦ।
ਮਿਤੀ ਸੱਤ ਚਾਰ ਦੋ ਹਜ਼ਾਰ ਚੌਵੀ ਨੂੰ ਨਗਰ ਪੰਚਾਇਤ ਅਜਨਾਲਾ ਵਿਖੇ ਬਤੌਰ ਐਡਵੋਕੇਟ ਮੈਨੂੰ ਅੱਠਾਂ ਕਾਉਂਸਲਰਾਂ ਨੇ ਹਾਇਰ ਕੀਤਾ ਸੀ ਕਿ ਸਾਡੇ ਨਾਲ ਜਾ ਕੇ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਜਾਵੇ ਕਿ ਜਿਹੜੀ ਗੈਰ ਸੰਵਿਧਾਨਿਕ ਮੀਟਿੰਗ ਰੱਖੀ ਗਈ ਹੈ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਤੇ ਈਓ ਸਾਹਿਬ ਵੱਲੋਂ, ਉਹਦਾ ਵਿਰੋਧ ਕੀਤਾ ਜਾਵੇ, ਉਸ ਨੂੰ ਰੱਦ ਕੀਤਾ ਜਾਵੇ। ਐਜ਼ ਐਨ ਐਡਵੋਕੇਟ ਮੈਂ ਸ- ਅੱਠਾਂ ਕਾਉਂਸਲਰਾਂ ਦੇ ਨਾਲ, ਜਿਹਦੇ 'ਚ ਪੰਜ ਕਾਂਗਰਸੀ ਕਾਉਂਸਲਰ ਤੇ ਤਿੰਨ ਬੀਜੇਪੀ ਦੇ ਕਾਉਂਸਲਰ ਮੌਜੂਦ ਸਨ, ਮੈਂ ਉਹਨਾਂ ਦੇ ਨਾਲ ਜਾ ਕੇ ਰਿਪਰੈਜ਼ੈਂਟੇਸ਼ਨ ਦੇਣ ਦੀ ਕੋਸ਼ਿਸ਼ ਕੀਤੀ, ਜੋ ਕਿ ਮੀਟਿੰਗ ਦਾ ਸਮਾਂ ਚਾਰ ਵਜੇ ਦਾ ਸੀ। ਅਸੀਂ ਪੂਰੇ ਤਿੰਨ ਵਜੇ ਜਾ ਕੇ ਆਪਣੀ ਰਿਪਰੈਜ਼ੈਂਟੇਸ਼ਨ ਸਬਮਿਟ ਕਰਾਉਣ ਦੀ ਕੋਸ਼ਿਸ਼ ਕੀਤੀ, ਬਟ ਜਾ ਕੇ ਉੱਥੇ ਸਾਨੂੰ ਪਤਾ ਲੱਗਾ ਕਿ ਉੱਥੇ ਨਗਰ ਪੰਚਾਇਤ ਅਜਨਾਲਾ ਦਾ ਕੋਈ ਵੀ ਮੁਲਾਜ਼ਮ ਮੌਜੂਦ ਨਹੀਂ ਸੀ, ਜੋ ਕਿ ਅਸੀਂ ਵੀਡੀਓਗ੍ਰਾਫੀ ਅਸੀਂ ਆਪਣੇ ਕੈਮਰੇ ਦੇ ਨਾਲ ਖੁਦ ਕੀਤੀ ਕਿ ਨਗਰ ਪੰਚਾਇਤ ਦਾ ਕੋਈ ਵੀ ਮੁਲਾਜ਼ਮ ਮੌਜੂਦ ਨਹੀਂ ਹੈ। ਬਟ ਸ਼ਾਇਦ ਇਹਨਾਂ ਨੂੰ ਇੱਕ ਗੱਲ ਦਾ ਨਹੀਂ ਪਤਾ ਕਿ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦੇਣ ਗਏ ਸੀ ਬਾਏ ਹੈਂਡ ਤਿੰਨ ਵਜੇ, ਉਹ ਰਿਪਰੈਜ਼ੈਂਟੇਸ਼ਨ ਆਪਾਂ ਸਵੇਰ ਬਾਏ ਕੋਰੀਅਰ, ਆ ਕੋਰੀਅਰ ਨੰਬਰ ਆ ਜਿਹਦੀ ਰਿਸੀਵਿੰਗ ਬੂਟਾ ਸਿੰਘ ਨੇ ਕੀਤੀ ਆ, ਉਹ ਸਾਡੇ ਕੋਲ ਰਿਸੀਵਿੰਗ ਵੀ ਸਾਡੇ ਕੋਲ ਫੋਟੋਕਾਪੀ ਨਾਲ ਨੱਥੀ ਕੀਤੀ ਆ। ਆ ਕੋਰੀਅਰ ਨੰਬਰ ਤੇ ਅਸੀਂ ਉਹ ਪਹਿਲਾਂ ਹੀ ਰਿਪਰੈਜ਼ੈਂਟੇਸ਼ਨ ਭੇਜ ਚੁੱਕੇ ਸੀ, ਕਿਉਂਕਿ ਸਾਨੂੰ ਪਤਾ ਸੀ ਕਿ ਇਹਨਾਂ ਸਾਡੀ ਰਿਪਰੈਜ਼ੈਂਟੇਸ਼ਨ ਲੈਣ ਤੋਂ ਇਨਕਾਰ ਕਰਨਾ ਵਾ।
ਇਸੇ ਕਰਕੇ ਅਸੀਂ ਪਹਿਲਾਂ ਹੀ ਬਾਏ ਕੋਰੀਅਰ ਉਹ ਭੇਜ ਚੁੱਕੇ ਸੀ ਕਿ ਕੱਲ ਨੂੰ ਸਾਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਜਦੋਂ ਅਸੀਂ ਤਿੰਨ ਵਜੇ ਉੱਥੇ ਪਹੁੰਚਦੇ ਹਾਂ, ਮੇਰੇ ਨਾਲ ਅੱਠ ਕਾਉਂਸਲਰ ਮੌਜੂਦ ਉੱਥੇ ਪਹੁੰਚਦੇ ਨਗਰ ਪੰਚਾਇਤ ਅਜਨਾਲਾ ਵਿਖੇ, ਸਾਨੂੰ ਡੀਐਸਪੀ ਅਜਨਾਲਾ ਵੱਲੋਂ ਧਮਕਾਇਆ ਜਾਂਦਾ, ਸਾਡਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਬੰਦੇ ਦਾ ਪੁੱਤਾਂ ਵਾਂਗੂ ਇੱਥੋਂ ਚੱਲ ਜਾਓ, ਫੋਨ ਬੰਦ ਕਰ ਲਓ, ਤੁਸੀਂ ਇੱਥੋਂ ਭਾਜੋ। ਜਦ ਕਿ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹੋਏ ਸਾਨੂੰ ਉੱਥੋਂ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਅਸੀਂ ਬਾਹਰ ਜਿਹੜਾ ਮੇਨ ਗੇਟ ਨਗਰ ਪੰਚਾਇਤ ਅਜਨਾਲਾ ਦਾ, ਅੱਠਾਂ ਕਾਉਂਸਲਰਾਂ ਦੇ ਨਾਲ ਉੱਥੇ ਖਲੋ ਕੇ ਡਟ ਕੇ ਵਿਰੋਧ ਕੀਤਾ। ਫਿਰ ਅਸੀਂ ਆਪਣਾ ਘਰ ਵਾਪਸ ਆ ਗਏ।
ਹਾਂਜੀ ਸਰ, ਮੇਰਾ ਨਾਮ ਸਰ ਵਿਕਰਮਜੀਤ ਹੈ, ਮੈਂ ਕੌਂਸਲਰ ਹਾਂ ਵਾਰਡ ਨੰਬਰ ਦੋ ਤੋਂ। ਇਹ ਸਰ ਥੋੜੇ ਦਿਨ ਪਹਿਲਾਂ ਮੀਟਿੰਗ ਰੱਖੀ ਕਿ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਦੋਂ ਆਪਾਂ ਮੀਟਿੰਗ ਦੇ ਵਿੱਚ ਐਂਟਰ ਹੋਏ ਆ ਤੇ ਉੱਥੇ ਜਾ ਕੇ ਪ੍ਰਧਾਨ ਬੈਠਾ ਹੈ, ਮੰਤਰੀ ਸਾਹਿਬ ਬੈਠੇ ਆ ਤੇ ਈਓ ਉੱਥੇ ਪ੍ਰੈਜ਼ੈਂਟ ਨਹੀਂ ਹੈ। ਆਪਾਂ ਉੱਥੇ ਬੈਠੇ ਆ ਤੇ ਸਾਨੂੰ ਜਾਂਦੇ ਪਹਿਲਾਂ ਕਿਹਾ ਗਿਆ ਕਿ ਤੁਸੀਂ ਆ ਖਾਲੀ ਰਜਿਸਟਰ, ਇਹਦੇ ਉੱਤੇ ਸਾਈਨ ਕਰੋ। ਤੇ ਆਪਾਂ ਇਹੋ ਕਿਹਾ ਕਿ ਸਰ, ਪਹਿਲਾਂ ਆਪਾਂ ਏਜੰਡੇ ਤੇ ਡਿਸਕਸ ਕਰ ਲਈਏ, ਮੁੱਦਿਆਂ ਤੇ ਗੱਲ ਕਰ ਲਈਏ, ਸਾਈਨ ਬਾਅਦ ਚੋਂ ਆਪਾਂ ਕਰ ਲਾਂਗੇ। ਉਹ ਕਹਿੰਦੇ ਆ ਕਿ ਜੇ ਤੁਸੀਂ ਇੱਥੇ ਬਹਿਣਾ, ਪਹਿਲਾਂ ਹਾਜ਼ਰੀ ਲਾਓ। ਠੀਕ ਹੈ ਜੀ, ਹਾਜ਼ਰੀ ਲਗਵਾ ਰਹੇ ਆ ਪ੍ਰੋਸੀਡਿੰਗ ਰਜਿਸਟਰ ਤੇ, ਜਿੱਥੇ ਕਿ ਲਾਣੀ ਨਹੀਂ ਬਣਦੀ। ਉੱਥੇ ਆਪਾਂ ਹਾਜ਼ਰੀ ਲਾਤੀ, ਉਹ ਸਾਡੀ ਸਾਰੇ ਉੱਥੇ ਅਟੈਂਡੈਂਸ ਗਿਣੀ ਜਾਣੀ ਆ। ਥੱਲੇ ਆਪਣੇ ਵੱਲੋਂ ਕੁਝ ਵੀ ਲਿਖ ਸਕਦੇ ਨੇ। ਠੀਕ ਹੈ, ਆਪਾਂ ਉਸ ਚੀਜ਼ ਦਾ ਵਿਰੋਧ ਕੀਤਾ। ਜਦੋਂ ਉਹਨਾਂ ਨੂੰ ਕਿਹਾ, ਕਹਿੰਦੇ ਜੇ ਇੱਥੇ ਬਹਿਣਾ ਜੇ ਤੇ ਤੁਹਾਨੂੰ ਆਪ- ਆਪਣੀ ਹਾਜ਼ਰੀ ਲਾਣੀ ਪੈਣੀ। ਆਪਾਂ ਉੱਥੇ ਕਿਹਾ ਜੀ, ਜੇ ਹਾਈ ਕੋਰਟ ਵੱਲੋਂ ਆਰਡਰ ਆ ਕਿ ਤੁਸੀਂ ਮੀਟਿੰਗ ਨਹੀਂ ਰੱਖ ਸਕਦੇ, ਇਨਲੀਗਲ ਹੈ, ਤੇ ਇੱਥੇ ਪਹਿਲਾਂ ਨੋ ਕੌਨਫੀਡੈਂਸ ਮੋਸ਼ਨ ਹੈ ਪ੍ਰਧਾਨ ਦੇ ਅਗੇਂਸਟ, ਉਹਦੇ ਉੱਤੇ ਗੱਲ ਕੀਤੀ ਜਾਵੇ। ਤੇ ਇੱਥੇ ਇਹਨਾਂ ਨੇ ਸਾਨੂੰ, ਪ੍ਰਧਾਨ ਨੇ ਗਲਤ ਬੋਲਿਆ। ਉੱਥੇ ਲੇਡੀ ਸੀ ਆ, ਦੂਜੇ ਸਾਡੇ ਸਾਥੀ ਸੀ, ਸਾਡੇ ਫੋਨ ਲੈ ਗਏ ਤੇ ਫੋਨ ਸਾਡੇ ਸਵਿਚ ਆਫ ਕਰਾ ਕੇ ਸਾਡੇ ਫੋਨ ਲਾਗੇ ਵੀ ਨਹੀਂ ਰੱਖੇ ਗਏ, ਬਾਹਰ ਭਜਾ ਦਿੱਤੇ ਗਏ ਜੀ। ਤੇ ਸਾਡੇ ਨਾਲ ਮਤਲਬ ਸਾਰੀ ਲੇਡੀਜ਼ ਸੀ ਤੇ ਆਪਾਂ ਜਦੋਂ ਇਸ ਚੀਜ਼ ਦਾ ਮਨਾ ਕੀਤਾ, ਸਾਨੂੰ ਜਾਣ ਲੱਗੇ ਥੋੜਾ ਡਰਾਇਆ ਗਿਆ ਵੀ ਡੀਐਸਪੀ ਨੂੰ ਬੁਲਾਓ, ਇਹਨੂੰ ਬੁਲਾਓ, ਬੁਲਾਇਓ। ਪਰ ਸਾਡੇ ਸਾਥੀ ਜਿਹੜੇ ਕਿ ਜੋ ਬਾਹਰ ਖੜੇ ਸੀ, ਠੀਕ ਹੈ, ਉਹ ਉੱਥੇ ਮੌਜੂਦ ਸੀ। ਆਪਾਂ ਉੱਥੇ ਵਾਕਆਊਟ ਕਰਕੇ ਸਰ ਬਾਹਰ ਆ ਗਏ। ਫਿਰ ਸਰ ਉੱਥੇ ਗੱਲ ਕਹਿ ਰਿਹਾ ਕਿ ਸਾਨੂੰ ਟੌਂਚ ਕਰ ਰਹੇ ਨੇ ਅੱਗੋਂ ਕਿ ਤੁਸੀਂ ਗੱਲ ਸਹੀ ਸਾਰਿਆਂ ਦੀ ਕਿ ਘਰ ਦੇ ਵੱਡੇ ਹੋ, ਸਾਰਿਆਂ ਨੂੰ ਬਿਠਾਓ। ਸਾਨੂੰ ਟੌਂਚ ਕਰ ਰਹੇ ਜੀ ਇੱਥੇ ਅਨਪੜ੍ਹ ਆਏ ਨੇ। ਇੱਥੇ ਕਿਹੜੇ ਜੀ ਅਨਪੜ੍ਹ ਨੇ? ਸਾਰੇ ਗ੍ਰੈਜੂਏਸ਼ਨ ਨੇ, ਕੋਈ ਬੀਏ ਤੋਂ ਘੱਟ ਨਹੀਂ ਆ, ਕੋਈ ਲਾਇਰ ਹੈ, ਕੋਈ ਕੁਛ ਹੈ, ਸਾਰੇ ਉੱਥੇ ਪ੍ਰੈਜ਼ੈਂਟ ਹੈ। ਫਿਰ ਤੁਸੀਂ ਕਹਿ ਰਹੇ ਹੋ ਵਿਕਾਸ ਦੀ ਗੱਲ ਜੀ, ਆਪਾਂ ਸ਼ਹਿਰ ਦਾ ਵਿਕਾਸ ਕਰਤਾ। ਮੈਨੂੰ ਦੱਸੋ ਸਰ, ਵਿਕਾਸ ਕੀਤਾ ਕੀ ਆ? ਕੀ ਕੀਤਾ ਵਿਕਾਸ ਤੁਸੀਂ ਦੱਸੋ ਮੈਨੂੰ।
ਅਨਾਸ਼।
ਠੀਕ ਹੈ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਜੇ ਵਿਕਾਸ ਦੀ ਗੱਲ ਕਰੀਏ, ਬੱਸ ਸਟੈਂਡ ਬਣਿਆ, ਕਿਹਨੇ ਬਣਾਇਆ? ਅਜਨਾਲੇ ਦਾ ਸਰਕਾਰੀ ਹਸਪੀਟਲ ਬਣਿਆ, ਕਿਹਨੇ ਬਣਾਇਆ? ਠੀਕ ਹੈ, ਇਹ ਕਹਿੰਦੇ ਇਹਨਾਂ ਨੇ ਸੱਤਰ ਸਾਲ ਤੋਂ ਕੀਤਾ ਨਹੀਂ ਆ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਅਜਨਾਲੇ ਦੀ ਗਿਣਾ ਦਿੰਦਾ। ਅਜਨਾਲੇ ਦਾ ਬੱਸ ਸਟੈਂਡ ਕਿਹਨੇ ਬਣਾਇਆ ਜੀ? ਅਜਨਾਲੇ ਦਾ ਸਰਕਾਰੀ ਹਸਪੀਟਲ ਕਿਹਨੇ ਬਣਾਇਆ ਜੀ? ਅਜਨਾਲੇ ਦਾ ਆਪਣਾ ਮੰਡੀ ਵੇਖੀਏ ਜੀ, ਮੰਡੀ ਡਿਵੈਲਪਮੈਂਟ ਕਿਹਨੇ ਕੀਤੀ ਹੈ ਜੀ? ਜੇ ਕਾਲਜ ਦੀ ਗੱਲ ਕਰੀਏ, ਕਾਲਜ ਕੌਣ ਲੈ ਕੇ ਆਇਆ ਜੀ ਅਜਨਾਲੇ ਦੇ ਵਿੱਚ? ਉਸ ਤੋਂ ਬਾਅਦ ਜੇ ਗੱਲ ਕਰੀਏ ਸਰ, ਤੁਸੀਂ ਸਾਰੇ ਗਵਾਹ ਜੇ ਇਸ ਚੀਜ਼ ਦੇ, ਜਦੋਂ ਚੁਰਾਸੀ ਦਾ ਚੁਰਾਸੀ ਦੇ ਵਿੱਚ ਜਦੋਂ ਹੜ੍ਹ ਆਇਆ ਜਾਂ ਆਪਣਾ ਜਦੋਂ ਵੀ ਬਰਸਾਤੀ ਮੌਸਮ, ਅਠਾਸੀ ਦੇ ਵਿੱਚ ਜਦੋਂ ਹੜ੍ਹ ਆਇਆ, ਜਦੋਂ ਵੀ ਬਰਸਾਤੀ ਮੌਸਮ ਹੁੰਦਾ, ਸਾਡਾ ਅਜਨਾਲਾ ਡੁੱਬ ਜਾਂਦਾ ਹੈ। ਕੋਈ ਬਾਤ ਲੈਣ ਵਾਲਾ, ਕੋਈ ਬਾਤ ਪੁੱਛਣ ਵਾਲਾ ਨਹੀਂ।
ਠੀਕ ਹੈ ਜੀ, ਉਹਦੇ ਵਿੱਚ ਜਾ ਕੇ ਆਪਣਾ ਸੈਂਟਰ ਸਰਕਾਰ ਤੋਂ ਤਿੰਨ ਸੌ ਛੇ ਸੌ ਕਰੋੜ ਰੁਪਈਆ ਲਿਆ ਕੇ ਤੇ ਉੱਥੇ ਬੰਨ ਬਣਾਇਆ ਗਿਆ ਤੇ ਉੱਥੇ ਅੱਜ ਤੁਸੀਂ ਵੇਖਿਆ ਹੋਵੇਗਾ ਸਾਰਾ ਪੰਜਾਬ ਪਾਣੀ ਦੇ ਵਿੱਚ ਡੁੱਬ ਗਿਆ ਸੀ, ਅਜਨਾਲੇ ਨੂੰ ਕੁਝ ਨਹੀਂ ਆ, ਜੋ ਅਜਨਾਲਾ ਹਲਕਾ ਸਭ ਤੋਂ ਪਹਿਲਾਂ ਹੈ। ਜੇ ਕੋਰਟ ਕੰਪਲੈਕਸ ਦੀ ਗੱਲ ਕਰੀਏ, ਤੁਸੀਂ ਉਦਘਾਟਨ ਕੀਤਾ, ਬਣਾਇਆ ਕਿੰਨੇ? ਅੱਛਾ, ਸੜਕਾਂ ਬਣਾ ਕੇ ਗੱਲ ਕਰਦੇ ਜੇ, ਗੱਲ ਕਰੋ ਬਹਿ ਕੇ ਟੇਬਲ ਤੇ, ਸੜਕ ਦਿੱਤੀ ਕਿੰਨੇ ਆ? ਸੈਂਟਰ ਗਵਰਨਮੈਂਟ ਥਰੂ ਬਣਾਈ ਗਈ ਆ ਸੜਕ। ਸਰ, ਜੇ ਗੱਲ ਕਰੋਗੇ ਤੇ ਟੇਬਲ ਤੇ ਬਹਿ ਕੇ ਕਰੋ ਤੇ ਗੱਲ ਰੱਖਾਂਗੇ ਵੀ ਸਹੀ, ਗਲਤ ਆਪਾਂ ਵੀ ਨਹੀਂ ਬੋਲਾਂਗੇ ਤੇ ਗਲਤ ਤੁਸੀਂ ਵੀ ਨਾ ਬੋਲੋ। ਆਪਾਂ ਹਰ ਇੱਕ ਦਾ ਸਤਿਕਾਰ ਕਰਦੇ ਆ, ਆਪਾਂ ਹਰ ਇੱਕ ਦਾ ਮਾਣ ਸਤਿਕਾਰ ਕਰਦੇ, ਵੱਡਿਆਂ ਨੂੰ ਆਦਰ ਦਿੰਦੇ। ਜੇ ਤੁਸੀਂ ਟੋਂਚੋਗੇ, ਜੇ ਤੰਗ ਕਰੋਗੇ ਤੇ ਉਹ ਮਾਲਕ ਆ ਬੈਠਾ, ਠੀਕ ਹੈ ਜੀ। ਵੱਡੇ ਵੱਡੇ ਰਾਜੇ ਮਹਾਰਾਜਿਆਂ ਦੀ ਵੀ ਨਹੀਂ ਮੈਰ ਰਹੀ, ਠੀਕ ਹੈ ਜੀ।
ਕਾਮਰੇਡ ਰੱਬ ਨੂੰ ਨਹੀਂ ਮੰਨਦਾ।
ਰਾਮ ਜੀ, ਸਾਰੇ ਹੀ ਮੇਰੇ ਵਕੀਲ ਸਾਹਿਬਾਨ ਨੇ, ਸਾਡੇ ਸ਼ਹਿਰੀ ਪ੍ਰਧਾਨ ਦਵਿੰਦਰ ਕੌਰ ਡੈਮ ਜੀ ਨੇ ਤੇ ਸਾਡੇ ਬੜੇ ਆਦਰਨੀय ਕਲੀਗ ਮੇਰੇ ਵਿਕਰਮ ਜੀ ਨੇ ਤੇ ਵਕੀਲ ਸਾਹਿਬਾਨ ਨੇ ਸਾਰੀ ਤੁਹਾਨੂੰ ਗਤੀਵਿਧੀਆਂ ਬਾਰੇ ਚਾਨਣ ਪਾਇਆ ਵੀ ਉਸ ਦਿਨ ਜਿਹੜੀ ਮੀਟਿੰਗ ਸੀ ਉਹ ਗਲਤ ਤਰੀਕੇ ਨਾਲ ਹੋਈ ਆ। ਸੱਤ ਕੌਂਸਲਰ ਸਾਹਿਬਾਨਾਂ ਨੇ ਮੀਟਿੰਗ ਕੀਤੀ ਆ ਔਰ ਕੌਂਸਲਰ ਸਾਹਿਬਾਨ ਕਿਵੇਂ ਬਿਠਾਏ ਗਏ, ਇਹਨਾਂ ਬਾਰੇ ਇਹਨਾਂ ਨੇ ਪੂਰਾ ਦੱਸਿਆ ਨਹੀਂ। ਉਹਦੇ ਸਾਡੇ ਤਿੰਨ ਕੌਂਸਲਰ ਸਾਹਿਬਾਨ ਨੂੰ ਲਾਲਚ ਦਿੱਤਾ ਗਿਆ, ਉਹਦੇ ਬਾਰੇ ਵੀ ਸਾਡੇ ਕੋਲ ਪੁਸ਼ਟੀ ਆ। ਕੌਂਸਲਰ ਸਾਹਿਬਾਨ ਦੇ ਬੱਚਿਆਂ ਨੂੰ ਪੱਕੇ ਕਰਨ ਵਾਸਤੇ, ਉਹਨਾਂ ਨੂੰ ਜੌਬ ਤੇ ਰੱਖਣ ਵਾਸਤੇ ਉਹਨਾਂ ਨੂੰ ਕੌਂਸਲਰ ਸਾਹਿਬਾਨਾਂ ਨੂੰ ਉੱਥੇ ਬੁਲਾਇਆ ਗਿਆ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਉੱਥੇ ਨੌਕਰੀ ਦਵਾਵਾਂਗੇ ਔਰ ਉਹਨਾਂ ਨੂੰ ਪੱਕੇ ਕਰਾਂਗੇ। ਇਹ ਤਿੰਨ ਕੌਂਸਲਰ ਸਾਹਿਬਾਨ ਨੇ ਜਿਨ੍ਹਾਂ ਦਾ ਨਾਮ ਤੁਹਾਡੇ ਮੇਰੇ ਕਲੀਗ ਨੇ ਲੈ ਵੀ ਲਿਆ। ਮੈਂ ਚਾਹੁੰਦਾ ਸਾਂ ਵੀ ਮੈਂ ਸਪਸ਼ਟ ਨਾ ਹੋਵਾਂ ਤੇ ਨਾ ਹੀ ਸਪਸ਼ਟ ਗੱਲ ਕਰਾਂ। ਪ੍ਰਧਾਨ ਸਾਹਿਬ ਨੇ ਵੀ ਧਮਕੀਆਂ ਦਿੱਤੀਆਂ, ਅਲੱਗ-ਅਲੱਗ ਮੋੜ ਤੇ ਅਲੱਗ-ਅਲੱਗ ਬੰਦੇ ਨੂੰ ਧਮਕੀਆਂ ਦਿੱਤੀਆਂ ਔਰ ਧਮਕੀਆਂ ਕੌਂਸਲਰ ਸਾਹਿਬਾਨ ਤੇ ਐਕਸ ਪ੍ਰੈਜ਼ੀਡੈਂਟ ਤੱਕ ਪਹੁੰਚੀਆਂ, ਮੇਰੇ ਤੱਕ ਹੀ ਪਹੁੰਚੀਆਂ ਤੇ ਮੇਰੇ ਕਲੀਗ ਤੋਂ ਤੱਕ ਵੀ ਪਹੁੰਚੀਆਂ। ਇਹ ਚ ਕੋਈ ਦੂਜੀ ਰਾਏ ਨਹੀਂ ਆ, ਬਦਮਾਸ਼ੀ ਦੀ ਰਾਜਨੀਤੀ ਚਲਾ ਰਹੇ ਨੇ। ਔਰ ਮੈਂ ਬੜੇ ਮਾਨਯੋਗ ਆਪਣੇ ਇਲਾਕੇ ਦੀ ਸ਼ਾਨ ਧਾਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਧਾਰੀਵਾਲ ਸਾਹਿਬ, ਤੁਹਾਡਾ ਤੇ ਕੱਦ ਕਾਠ ਬਹੁਤ ਉੱਚਾ ਹੈ, ਤੁਸੀਂ ਬਹੁਤ ਵੱਡੀ ਛਵੀ ਦੇ ਮਾਲਕ ਹੋ, ਤੁਸੀਂ ਕਿਉਂ ਛੋਟੇ ਲੈਵਲ ਤੇ ਆ ਕੇ ਸਹੀ ਕੰਮ ਕਰਨ ਦੀ ਬਜਾਏ ਤੁਸੀਂ ਕਹਿੰਦੇ ਹੋ ਵੀ ਮੈਂ ਹਮੇਸ਼ਾ ਹੀ ਵਧੀਆ ਕੰਮ ਕੀਤਾ, ਤੇ ਅੱਜ ਤੇ ਤੁਸੀਂ ਬਹੁਤ ਵਧੀਆ ਕੰਮ ਕੀਤਾ, ਤੁਸੀਂ ਪੱਤਰਕਾਰ ਭਾਈਚਾਰੇ ਨੂੰ ਇੰਨੀਆਂ ਧਮਕੀਆਂ ਦਿੱਤੀਆਂ, ਕੀ ਗੱਲ ਉਹ ਸੱਚਾਈ ਦਾ ਸਾਥ ਦੇ ਰਹੇ ਨੇ? ਕੀ ਗੱਲ ਉਹ ਪੱਤਰਕਾਰ ਸੱਚਾਈ ਨਾਲ ਚੱਲ ਰਹੇ, ਵਿਕਾਊ ਨਹੀਂ ਆ? ਜਿਹੜੇ ਵਿਕਾਊ ਨੇ ਉਹ ਤੁਹਾਡੇ ਕੋਲ ਬੈਠੇ ਨੇ, ਕਹਿ ਦਿੰਦੇ ਫਲਾਣਾ ਮੀਡੀਆ ਫਲਾਣਾ ਮੀਡੀਆ। ਜਿਹੜੇ ਪੱਤਰਕਾਰ ਸਪਸ਼ਟ ਚੱਲਦੇ ਨੇ ਆਪਾਂ ਉਹਨਾਂ ਨੂੰ ਧਮਕੀ ਦਿੱਤੀ, ਤੁਸੀਂ ਕੌਂਸਲਰ ਸਾਹਿਬਾਨ ਨੂੰ ਤਾਂ ਧਮਕੀ ਦੇ ਰਹੇ ਸੀ। ਔਰ ਮੈਨੂੰ ਦੱਸਿਆ ਜਾਵੇ ਕਿਹੜਾ ਬੰਦਾ ਆਮ ਆਦਮੀ ਪਾਰਟੀ ਵੱਲੋਂ ਲੜ ਕੇ ਤੁਹਾਡੀ ਪਾਰਟੀ ਨਾਲ ਖੜਾ ਆ? ਆਮ ਆਦਮੀ ਪਾਰਟੀ ਦਾ ਸੱਤ ਕੌਂਸਲਰ ਚੋਂ ਨਾਮ ਲਓ ਮੇਰੇ ਨਾਲ ਵੀ ਸੱਤ ਕੌਂਸਲਰ ਜਿਹੜੇ ਤੁਹਾਡੇ ਕੋਲ ਨੇ ਬੈਠੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ। ਉਹ ਸੱਤ ਕੌਂਸਲਰ ਜੇਕਰ ਉਹ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਲੜੇ ਨੇ ਜਾਂ ਆਮ ਆਦਮੀ ਪਾਰਟੀ ਦੀ ਸਿੰਬਲ ਤੋਂ ਉਹਨਾਂ ਇਲੈਕਸ਼ਨ ਲੜ ਕੇ ਤੁਹਾਡੇ ਵੱਲ ਆਏ ਨੇ ਤੇ ਮੈਂ ਤੁਹਾਡਾ ਦੇਣਦਾਰ ਹਾਂ। ਸਰਦਾਰ ਜੀ, ਜਿਹੜੇ ਆਪਣੇ ਘਰ ਦੇ ਨਹੀਂ ਹੋ ਪਾਏ ਉਹ ਤੁਹਾਡੇ ਕਿੱਥੋਂ ਹੋ ਪਾਣਗੇ? ਤੁਹਾਨੂੰ ਗਲਤਫਹਿਮੀ ਆ। ਮੈਨੂੰ ਤੁਸੀਂ ਛੋਟੇ ਲੈਵਲ ਤੇ ਡੈਮ ਜੀ ਡੈਮ ਜੀ ਕਰ ਰਹੇ ਹੋ, ਮੈਂ ਵਰਡ ਨਹੀਂ ਬੋਲਣਾ ਚਾਹੁੰਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਐਡੇ ਛਵੀ ਦੇ ਮਾਲਕ, ਐਡੇ ਵੱਡੇ ਕੈਬਨਿਟ ਮਿਨਿਸਟਰ, ਛੋਟਾ ਆ ਤੁਹਾਡੇ ਨਾਲ ਬਹੁਤ ਛੋਟਾ ਆ, ਅਜਨਾਲਾ ਸਿਟੀ ਦਾ ਪ੍ਰੈਜ਼ੀਡੈਂਟ ਆ। ਮੈਂ ਉਹਨਾਂ ਲੀਡਰਾਂ ਨੂੰ ਉਹ ਵੀ ਝੁਕਦੇ ਵੇਖਿਆ, ਜਦੋਂ ਪਬਲਿਕ ਦੇ ਅੱਗੇ ਝੁਕਦੇ ਨੇ, ਨਹੀਂ ਜੀ ਸਾਡੇ ਗਲਤੀ ਗੁਸਤਾਖੀ ਹੋ ਗਈ ਆ, ਪਰ ਇਹੋ ਜਿਹੇ ਲਫ਼ਜ਼ ਨਾ ਯੂਜ਼ ਕਰੋ ਜਿਹਦੇ ਲਈ ਤੁਹਾਡੇ ਪ੍ਰਤੀ ਸਾਡੇ ਕੌਂਸਲਰ ਸਾਹਿਬਾਨ ਗਲਤ ਵਰਡ। ਪਰ ਇਹ ਸੰਸਕਾਰੀ ਲੋਕ ਨੇ, ਇਹ ਸੰਸਕਾਰਾਂ ਨਾਲ ਬੱਝੇ ਹੋਏ ਨੇ, ਕਿਉਂਕਿ ਇਹਨਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਦੇ ਇਹੋ ਜਿਹੇ ਸੰਸਕਾਰ ਨੇ, ਇਹੋ ਜਿਹੇ ਸੰਸਕਾਰ ਨੇ, ਉਹ ਲਫ਼ਜ਼ ਕੱਢਣ ਤੋਂ ਪਹਿਲਾਂ ਸੋਚਦੇ ਨੇ। ਤੁਸੀਂ ਸਾਡੇ ਆਦਰਨੀ ਹੋ, ਸਾਡੇ ਵੱਡੇ ਹੋ, ਅਸੀਂ ਤੁਹਾਨੂੰ ਇਹ ਲਫ਼ਜ਼ ਨਹੀਂ ਬੋਲ ਸਕਦੇ। ਡੈਮ ਜੀ ਸਾਡੇ ਸਤਿਕਾਰਯੋਗ ਨੇ, ਮੈਂ ਆਪਣੇ ਲੈਵਲ ਤੋਂ ਨੀਚੇ ਜਾ ਕੇ ਬੋਲ ਸਕਣਾ, ਆਪਣੇ ਲੈਵਲ ਤੋਂ ਉੱਪਰ ਜਾ ਕੇ ਨਹੀਂ ਬੋਲ ਸਕਦਾ। ਪਰ ਤੁਸੀਂ ਇੰਨੀ ਕੁ ਜ਼ਿਆਦਾ ਕੀਤਾ ਵੀ ਮੇਰੇ ਪੱਤਰਕਾਰ ਭਾਈਚਾਰੇ ਨੇ, ਜਿਨ੍ਹਾਂ ਨੇ ਆਪਣੇ ਆਪ ਤੋਂ ਉੱਪਰ ਉੱਠ ਕੇ ਸਾਡੇ ਖਬਰਾਂ ਲਗਾਉਣ ਦੀ ਕੋਸ਼ਿਸ਼ ਕੀਤੀ, ਸੱਚਾਈ ਲੋਕਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਉਸ ਪਰਿਵਾਰ ਨੂੰ, ਉਸ ਬੰਦਿਆਂ ਨੂੰ ਧਮਕੀ ਦਿੱਤੀ। ਉਹਨਾਂ ਕੋਲ ਇਹ ਰਿਕਾਰਡ ਹੈ, ਉਹਨਾਂ ਕੋਲ ਰਿਕਾਰਡ ਹੈ ਜੋ ਤੁਸੀਂ WhatsApp ਤੇ ਕਾਲ ਕੀਤੀ। ਮੰਤਰੀ ਸਾਹਿਬ ਕਿਸੇ ਹੋਰ ਆਪਣੇ ਚੇਲੇ ਬਾਲ ਕੇ ਕਰਾ ਦਿੰਦੇ, ਕੋਈ ਦਿੱਕਤ ਨਹੀਂ, ਚੇਲੇ ਬਾਲ ਕੇ ਕਰ ਸਕਦੇ ਆ, ਗੁਸਤਾਖੀ ਕਰ ਸਕਦੇ ਆ, ਪਰ ਤੁਸੀਂ ਬੜੀ ਤਗੜੀ ਛਵੀ ਦੇ ਮਾਲਕ ਹੋ। ਮੈਂ ਜੀ ਬਿਲਕੁਲ ਜੀ, ਮੇਰੇ ਬ੍ਰਦਰ ਇਨ ਲਾਅ ਨੂੰ ਧਮਕੀ ਆਈ ਆ, ਮੈਨੂੰ ਧਮਕੀ ਆਈ ਆ। ਜਿਸ ਤਰ੍ਹਾਂ ਪਰਸੋਂ ਦੀ ਮੀਟਿੰਗ 'ਚ ਮੇਰੇ ਸਾਥੀ ਸਾਹਿਬਾਨਾਂ ਨੂੰ ਕਿਹਾ ਗਿਆ ਵੀ ਦੀਪਕ ਨੂੰ ਮੈਂ ਨਾਲੇ ਬਾਹਰ ਭੇਜਤਾ। ਦੱਸੋ ਸਰਦਾਰੋ, ਉਹ ਮੈਂ ਹੀ ਨਾਲੇ ਕਿਉਂ ਬਾਹਰ ਜਾਵਾਂਗਾ? ਤੁਸੀਂ ਮੈਨੂੰ ਧਮਕੀ ਦਿੱਤੀ ਆ, ਤੁਸੀਂ ਮੈਨੂੰ ਵੀ ਧਮਕੀ ਦਿੱਤੀ ਆ। ਇੱਕ ਵਾਰੀ ਦਿੱਤੀ, ਦੋ ਵਾਰੀ, ਮੈਂ ਧਮਕੀ ਨਹੀਂ ਸਹਿੰਦਾ। ਕੀ ਕਰ ਲੋਗੇ? ਨੁਕਸਾਨ ਕਰ ਲੋਗੇ ਮੇਰਾ? ਕਿੰਨਾ ਕੁ ਨੁਕਸਾਨ ਕਰ ਲੋਗੇ? ਉਹ ਰਾਮ ਜੀ ਮੇਰੇ ਨਾਲ ਨੇ, ਉਹ ਗੁਰੂ ਰਾਮਦਾਸ ਮੇਰੇ ਨਾਲ ਨੇ, ਮੈਨੂੰ ਨਹੀਂ ਜੇ ਪਰਵਾਹ। ਜੇ ਮੈਂ ਕਿਸੇ ਕੌਂਸਲਰ ਦੇ ਘਰ ਜਾ ਕੇ ਭੀਖ ਮੰਗਣ ਨਹੀਂ ਗਿਆ ਨਾ ਇੱਧਰ ਆਪਣੀ ਪ੍ਰਧਾਨਗੀ ਵਾਸਤੇ, ਤੁਸੀਂ ਹਿਸਾਬ ਲਾਓ ਕਿੰਨੇ ਦਿਲ ਦਾ ਵੱਡਾ। ਤੁਸੀਂ ਕਹਿੰਦੇ ਸਾਰੇ ਮੇਰੇ ਕੋਲ ਚੱਲ ਕੇ ਆਏ ਆ, ਮੈਂ ਤੁਹਾਡੇ ਕੋਲ ਚੱਲ ਕੇ ਗਿਆ ਹਾਂ, ਮੈਂ ਤੁਹਾਡੇ ਕੋਲ ਚੱਲ ਕੇ ਗਿਆ ਹਾਂ। ਮੈਂ ਕਹਿੰਦਾ ਔਰ ਆਪਣੇ ਪੁਰਾਣੇ ਜਿਹੜੇ ਯਾਰ ਸਨ, ਪੁਰਾਣੇ ਦੋਸਤ ਸਨ, ਮੇਰੇ ਕਲੀਗ ਸਨ, ਜਿਹੜੇ ਮੇਰੇ ਨਾਲ ਗਏ ਸਨ, ਉਸ ਪਰਿਵਾਰ ਨੂੰ ਜਾ ਕੇ ਇੱਕੋ ਗੱਲ ਕਹੀ, ਰਾਮ ਜੀ ਅਜਨਾਲੇ ਦੀ ਵਾਗਡੋਰ ਅੱਜ ਤੱਕ ਗਲਤ ਹੱਥਾਂ 'ਚ ਰਹੀ ਆ, ਆਉਣ ਵਾਲੇ ਸਮੇਂ 'ਚ ਗਲਤ ਹੱਥ ਨਾ ਦੇ ਦਿਓ। ਕੁਛ ਨਹੀਂ ਜੇ। ਬਾਕੀ ਰਹੀ ਗੱਲ, ਇੱਥੇ ਡੈਮ ਜੀ ਵੀ ਬੈਠੇ ਨੇ, ਇੱਥੇ ਸਾਡੇ ਦੀਪਕ ਮੈਡੀਕਲ ਸਟੋਰ ਵੀ ਬੈਠਾ ਹੈ, ਦੀਪਕ ਅਰੋੜਾ ਵੀ ਬੈਠਾ ਹੈ, ਵਿਕਰਮ ਜੀ ਬੈਠੇ ਹੈ, ਦੀਪੂ ਵੀ ਬੈਠਾ ਹੈ। ਦੀਪੂ ਦੀ ਮਦਰ ਨੂੰ ਪਰਚਾ ਕਰਾਉਣ ਲਈ ਗਏ ਸੀ ਜੀ। ਉਹ ਮੇਰੀ ਮਾਂ ਆ, ਸਪਸ਼ਟੀਕਰਨ ਦੱਸਾਂ, ਮੇਰੀ ਮਾਂ ਆ, ਉਹਨੇ ਸੁਣ ਲਿਆ, ਉਹ ਸਹਿ ਸਕਦਾ, ਮੈਂ ਨਹੀਂ ਸਹਿ ਸਕਦਾ, ਮੈਂ ਨਹੀਂ ਸਹਿ ਸਕਦਾ। ਮੈਂ ਆਪਣੇ ਗੁਰਦੇਵ ਸਿੰਘ ਨਿੱਝਰ ਜੀ ਨਾਲ ਆਇਆ, ਮੇਰੇ ਐਡਵੋਕੇਟ ਬ੍ਰਿਜਮੋਹਨ ਔਲ ਜੀ ਨਾਲ ਆਇਆ, ਮੇਰੇ ਵਕੀਲ ਸਾਹਿਬਾਨ ਮੇਰੇ ਲਾਗੇ ਬੈਠੇ ਨੇ, ਇਹਨਾਂ ਦੇ ਪਿਛਲੇ ਦਿਨ ਪਰਚਾ ਕਰਾਤਾ ਗਿਆ। ਉਹ ਮੰਤਰੀ ਸਾਹਿਬ ਗੁਸਤਾਖੀ ਮਾਫ, ਤੁਸੀਂ ਇਹ ਤੇ ਦੇਖੋ ਵੀ ਉਹੋ ਹੀ ਵਕੀਲ ਆ ਜਿਹੜਾ ਪ੍ਰਧਾਨ ਤਰਲੇ ਮਾਰਦਾ ਫਿਰਦਾ ਸੀ, ਔਰ ਉਹ ਇੱਕ ਦਿਨ ਰਾਤ ਨੂੰ ਉਸ ਵਕੀਲ ਦੇ ਉੱਤੇ ਪਰਚਾ ਕਰਾਤਾ। ਉਹ ਪ੍ਰਧਾਨ ਜੀ ਕਰਾ ਲਓ, ਤੁਹਾਡਾ ਵੇਲਾ, ਕਿੰਨੇ ਕਰਾ ਲੋਗੇ? ਇੱਕ ਕਰਾਓਗੇ, ਦੋ ਕਰਾਓਗੇ, ਦਸ ਕਰਾਓਗੇ, ਵੀਹ ਕਰਾਓਗੇ? ਤੇ ਜਦੋਂ ਰਾਮ ਜੀ ਦੀ ਛੜੀ ਵੱਜੀ ਨਾ, ਉਹਦਾ ਕੱਖ ਨਹੀਂ ਜੇ ਲੱਭਣਾ। ਤੇ ਮੈਂ ਰਾਮ ਜੀ ਦਾ ਭਗਤ ਜੇ, ਤੇ ਮੈਂ ਸਪਸ਼ਟੀਕਰਨ ਕਰਨਾ ਦੇ, ਜੋ ਰਾਮ ਜੀ ਕਰਦੇ ਨੇ ਉਹ ਪਾਣੀ ਦੇ ਪਾਣੀ ਦੇ ਦੁੱਧ ਤੇ ਦੁੱਧ ਕਰ ਦੇਣਗੇ। ਤੁਸੀਂ ਇੱਥੇ ਤੇ ਮੈਂ ਵੀ ਇੱਥੇ। ਧੰਨਵਾਦ ਤੁਹਾਡਾ।
ਬਹੁਤ ਵਧੀਆ।